ਬਾਈ ਵੱਲੋਂ ਗਿਫਟ ਕੀਤਾ Eiffel Tower ਇਹ। ਆ ਹਾ ਹਾ।
ਉੱਥੇ ਰੱਖ ਕੇ ਕਰਨਾ, ਉੱਥੇ ਰੱਖ ਕੇ।
Thank you so much Kandola Sahib, Eiffel Tower, ਧੰਨਵਾਦ ਤੁਹਾਡਾ ਬਾਈ ਕੁਲਵਿੰਦਰ ਦਾ, thank you. ਇੱਧਰ ਆ ਵੱਡਾ ਤੇ ਇੱਧਰ ਇਹ ਛੋਟੇ।
ਇਹ ਭਾਜੀ ਆਪਣੇ ਸ਼ੋਕੇਸ ਰੱਖਣਗੇ
ਨਾਲ ਲੈ ਕੇ ਜਾ
ਹਾਂ।
ਨੂੰ ਯਾਦ ਰੱਖਣਗੇ।
ਹਾਂ, ਰੱਖਾਂਗੇ ਜੀ, ਰੱਖਾਂਗੇ। Thank you so much. ਲਓ ਜੀ, Eiffel Tower ਤੇ ਪਹੁੰਚ ਚੁੱਕੇ ਆ। ਕੀ ਬਾਤ ਹੈ ਕੰਡੋਲਾ ਭਾਜੀ, ਫਾਈਨਲੀ ਪੈਰਿਸ 'ਚ। ਕਹਿੰਦੇ ਫੋਟੋਆਂ 'ਚ ਹੀ ਦੇਖਦੇ ਸੀਗੇ ਇਹ ਐਡਾ, ਮੈਨੂੰ ਸੋਚਦਾ ਸੀ ਮੈਂ ਬਹੁਤ ਉੱਚਾ ਹੋਣਾ ਹੈ, ਪਰ ਇੰਨਾ ਉੱਚਾ ਨਹੀਂ ਹੈਗਾ ਹਨਾ ਇਹ, ਠੀਕ ਆ।
ਉੱਪਰ ਐਂਡ ਤੱਕ ਆ ਭਾਜੀ।
ਹਾਂ।
ਇਹ ਫਸਟ ਫਲੋਰ, ਸੈਕੰਡ ਫਲੋਰ ਔਰ ਲਾਸਟ ਫਲੋਰ।
ਇਹਦੇ ਉੱਪਰ ਵੀ ਚੜ੍ਹ ਸਕਦੇ ਆ?
ਉਹ ਲਾਸਟ ਫਲੋਰ ਤੇ ਡਿਨਰ ਹੁੰਦਾ ਭਾਜੀ।
ਅੱਛਾ।
ਰੈਸਟੋਰੈਂਟ।
ਹੁਣ ਖੁੱਲਾ ਹੋਣਾ?
ਨਹੀਂ ਨਹੀਂ ਨਹੀਂ।
ਬੰਦ ਕਰਤਾ ਹੋਣਾ।
ਬੰਦ ਹੈ। ਉਹਦੀ ਤਾਂ ਰਿਜ਼ਰਵੇਸ਼ਨ ਨਹੀਂ ਭਾਜੀ, ਕਾਫੀ ਰਿਜ਼ਰਵੇਸ਼ਨ ਕਰਾਣੀ।
ਅੱਛਾ, ਲੇਟ ਹੋ ਗਏ।